ਹਮਾਰੇ ਬੇਡੀ ਪ੍ਰਾਨ ਆਧਾਰਾ।
ਹਮਾਰੇ ਬੇਡੀ ਜਿਹੜਾ ਸਾਡੇ ਤਾਂ ਪ੍ਰਾਣ ਆਧਾਰ ਹੈ, ਜਿਹਦੇ ਵਜ੍ਹਾ ਨਾਲ ਪ੍ਰਾਣ ਚੱਲਦੇ ਨੇ, ਬੇਡੀ ਤਾਂ ਉਹ ਹੈ ਸਾਡਾ। ਬੇਡੀ ਕੌਣ ਹੈ? ਜਿਹਨੇ ਆਤਮਾ ਔਰ ਸਰੀਰ ਨੂੰ ਜੋੜ ਕੇ ਰੱਖਿਆ ਹੋਇਆ। ਉਹ ਬੇਡੀ ਦੋਏ ਜੁੜੇ ਨਹੀਂ ਹੋਏ। ਸਰੀਰ ਨਾਲ ਆਤਮਾ ਕਿਹਨੇ ਜੋੜ ਕੇ ਰੱਖੀ? ਉਹੀ ਤਾਂ ਬੇਟੀ ਹੈ। ਬੇਟੀ ਹੁੰਦਾ ਦੋ ਨੂੰ ਜੋੜਨ ਵਾਲਾ। ਉਹ ਪ੍ਰਾਣ ਆਧਾਰ ਹੈ, ਸਰੀਰ ਨਾਲ ਜੋੜੇ ਨੇ। ਹੁਣ ਸਰੀਰ ਨਾਲੋਂ ਸੁਰਤ, ਮਾਇਆ ਨਾਲ ਸੁਰਤ ਤੋੜ ਕੇ, ਸਰੀਰ ਨਾਲ ਤਾਂ ਨਹੀਂ ਤੋੜਨੀ ਸੁਰਤ, ਮਾਇਆ ਨਾਲ ਤੋੜਨੀ। ਹੁਣ ਸਰੀਰ ਨਾਲ ਨਹੀਂ ਤੋੜਨੀ, ਮਾਇਆ ਨਾਲ ਤੋੜਨੀ, ਇਹ ਕਿਵੇਂ ਹੋਊ? ਸਰੀਰ ਨਾਲ ਨਹੀਂ ਤੋੜਨੀ। ਸਰੀਰ ਦਾ ਕਾਰਨ ਦਿਮਾਗ ਨਹੀਂ, ਦਿਲ ਹੈ। ਪ੍ਰਾਣ ਆਧਾਰਾ ਦਿਮਾਗ ਨਹੀਂ ਹੈ, ਦਿਲ ਹੈ। ਜੇ ਦਿਲ ਹੈ ਤਾਂ ਸਰੀਰ ਹੈ, ਪ੍ਰਾਣ ਨੇ। ਜਿੰਨਾ ਚਿਰ ਦਿਲ ਚੱਲਦਾ ਹੈ ਓਨਾ ਚਿਰ ਸਰੀਰ ਹੈ, ਪ੍ਰਾਣ ਨੇ। ਜੇ ਦਿਲ ਬੰਦ ਹੋ ਗਿਆ, ਪ੍ਰਾਣ ਨਿਕਲ ਗਏ। ਦਿਮਾਗ ਬੰਦ ਹੋਏ ਤਾਂ ਕੁਝ ਨਹੀਂ ਹੁੰਦਾ ਪ੍ਰਾਣਾਂ ਨੂੰ, ਕਿਤੇ ਨਹੀਂ ਜਾਂਦੇ। ਰੋਜ਼ ਸੌਂਦਾ ਹੀ ਹੈ, ਸੌਂ ਕੇ ਫਿਰ ਉੱਠ ਖੜ੍ਹਦਾ। ਕੋਮੇ 'ਚ ਵੀ ਚਲਿਆ ਜਾਵੇ ਤਾਂ ਵੀ ਠੀਕ ਹੋ ਜਾਂਦਾ। ਇਹ ਜਿਹੜੇ ਦਸੋਂ ਦੁਆਰ ਬਣਾਈ ਬੈਠੇ ਦਿਮਾਗ 'ਚ, ਹੁਣ ਇਹਨਾਂ ਦਾ ਦਿਮਾਗ ਠਿਕਾਣੇ ਹੁੰਦਾ ਤਾਂ ਇਹ ਕਾਹਨੂੰ ਬਣਾਉਂਦੇ? ਦਿਮਾਗ ਹਿੱਲਿਆ ਹੋਇਆ। ਜਿਨ੍ਹਾਂ ਦਾ ਦਿਮਾਗ ਹਿੱਲਿਆ ਹੋਇਆ ਨਾ, ਉਹ ਦਿਮਾਗ ਨੂੰ ਸਭ ਕੁਝ ਮੰਨ ਲਿਆ ਉਹਨਾਂ ਨੇ। ਦਿਮਾਗ ਨਾਲੇ ਅਰਥ ਕੀਤੇ ਨੇ ਉਹਨਾਂ ਨੇ। ਇਹ ਅਰਥ ਹੈ ਦਿਮਾਗ ਦੀ ਉਪਜ ਹੈ ਸਾਰਾ। ਹਿੱਲਿਆ ਹੋਇਆ ਨਾ ਦਿਮਾਗ, ਠਿਕਾਣੇ ਹਿੱਲਿਆ ਹੋਇਆ, ਆਪਣੇ ਮੂਲ ਨਾਲ ਹਿੱਲਿਆ ਹੋਇਆ ਮਨ ਮਾਇਆ ਨਾਲ ਜੁੜਿਆ ਹੋਇਆ। ਦਿਮਾਗ ਤਾਂ ਮਾਇਆ ਹੈ, ਮਾਇਆ 'ਚ ਬੈਠਾ, ਜਿਹੜਾ ਦਿਮਾਗ 'ਚ ਬੈਠਾ ਮਾਇਆ 'ਚ ਬੈਠਾ ਉਹ। ਹਾਂਜੀ,
ਰਹਾਉ। ਬੇਡੀ ਪ੍ਰੀਤ ਮਜੂਰੀ ਮੰਗੈ, ਜੇ ਕੋ ਛਾਣ ਛਵਾਵੈ ਹੋ।
ਬੇਡੀ ਪ੍ਰੀਤ ਮਜ਼ਦੂਰੀ ਮੰਗਾ, ਉਹ ਪ੍ਰੇਮ ਦੀ ਮਜ਼ਦੂਰੀ ਮੰਗਦਾ। ਉਹਦੇ ਨਾਲ ਪ੍ਰੇਮ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨੀ ਪ੍ਰਭ ਪਾਇਓ।
ਬੇਟੀ ਪ੍ਰਭ ਹੈ, ਮਜ਼ਦੂਰੀ ਪ੍ਰੀਤ ਦੀ ਹੈ ਉਹਦੀ। ਜੇ ਪ੍ਰੀਤ ਜਿਹਦੇ ਨਾਲ ਕਰੀਦੀ ਹੈ, ਪਹਿਲਾਂ ਸਭ ਕੁਝ ਛੱਡ ਆਈਦਾ। ਪ੍ਰੀਤ ਵਾਲੇ ਨੂੰ ਸਭ ਕੁਝ ਦੇਣ ਦੀ ਲੋੜ ਨਹੀਂ ਹੈ। ਜਿਹੜਾ ਪ੍ਰੀਤ ਜਿਹਦੇ ਨਾਲ ਟੁੱਟੀ ਹੋਈ ਹੈ, ਜਿਹਦੀ ਵਜ੍ਹਾ ਨਾਲ ਪ੍ਰੀਤ ਟੁੱਟੀ ਹੋਈ ਹੈ ਸਾਡੀ, ਜਿਹੜਾ ਪ੍ਰੀਤ ਤੋੜਨ ਦਾ ਕਾਰਨ ਹੈ, ਜਿਹਦੇ ਨਾਲ ਪ੍ਰੀਤ ਤੋੜਦਾ ਉਹਦਾ ਦੁਸ਼ਮਣ ਹੁੰਦਾ।
ਜੇ ਮਾਇਆ ਪ੍ਰੀਤ ਤੋੜਦੀ ਹੈ ਤਾਂ ਫਿਰ ਜਿਹੜਾ ਸਾਡਾ ਬੇਡੀ ਹੈ ਉਹ ਮਾਇਆ ਹੀ ਉਹਦੀ ਦੁਸ਼ਮਣ ਹੈ, ਉਹ ਤਾਂ ਪ੍ਰੀਤ ਤੋੜਦੀ ਹੈ। ਜਿਹੜਾ ਦੋਹਾਂ ਆਦਮੀ 'ਚ, ਦੋ ਆਦਮੀਆਂ 'ਚ, ਇੱਕ ਦੋ ਭਰਾਵਾਂ 'ਚ ਫਰਕ ਪਾਉਣ ਵਾਲਾ ਬੰਦਾ ਹੈ ਚੁਗਲ, ਭਾਈ ਨੂੰ ਭਾਈ ਨੂੰ ਦੁਸ਼ਮਣ ਬਣਾਤਾ, ਤੋੜਤਾ, ਪ੍ਰੀਤ ਤੋੜਤੀ। ਤੇ ਚੁਗਲ ਕਿਹਦਾ ਮਿੱਤਰ ਹੈ? ਮਿੱਤਰ ਕਿਹਦਾ ਚੁਗਲ? ਉਹ ਦੋਹਾਂ ਦਾ ਹੀ ਮਿੱਤਰ ਨਹੀਂ ਹੈ ਉਹ। ਨਾ ਤਾਂ ਜਿਹਦੀ ਪ੍ਰੀਤ ਤੋੜੀ ਹੈ ਸਿੱਖਿਆ ਦਾ ਕਿ ਉਹਦਾ ਮਿੱਤਰ ਹੈ, ਨਾ ਜਿਹਦੇ ਨਾਲੋਂ ਪ੍ਰੀਤ ਤੋੜੀ ਉਹਦਾ ਮਿੱਤਰ ਹੈ। ਉਹ ਤਾਂ ਫਰਕ ਪਾਉਂਦਾ ਦੋਹਾਂ ਭਾਈਆਂ 'ਚ। ਮਾਇਆ ਜਿਹੜੀ ਫਰਕ ਪਾਉਂਦੀ ਹੈ ਚਿੱਤਰ ਮਨ ਦੇ ਵਿੱਚ, ਦੋਹਾਂ ਦੀ ਉਹ ਦੁਸ਼ਮਣ ਹੈ। ਤਾਂ ਨਾਗਣੀ ਕਿਹਾ ਹੋਇਆ, ਨਾਗ ਕਿਹਦਾ ਮਿੱਤ ਹੈ ਬਈ? ਇਹਨੂੰ ਤਾਂ ਦੁੱਧ ਪਿਲਾਈਏ ਬਿਖੂ ਸੁੱਟਿਆ,
ਜਾਏ ਆਪਣੇ ਖਾਏ।
ਇਹ ਤਾਂ ਜਾਏ ਆਪਣੇ ਖਾਏ ਵਾਲੀ ਹੈ। ਇਹ ਦੁਰਮਤ ਨੇ ਪ੍ਰੀਤ ਤੋੜੀ ਹੈ। ਦੁਰਮਤ ਦੋਹਾਂ ਦੀ ਦੁਸ਼ਮਣ ਹੈ। ਦੁਰਮਤ ਗੁਰਮਤ ਦੀ ਦੁਸ਼ਮਣ ਹੈ। ਗੁਰਮਤ ਦਾ ਪ੍ਰਚਾਰ ਹੋਣਾ ਸੀ, ਦੁਰਮਤ ਦਾ ਹੋ ਰਿਹਾ ਹੈ। ਜੇ ਦੁਰਮਤ ਦਾ ਹੋਇਆ, ਦੁਸ਼ਮਣ ਘਰ 'ਚ ਬੈਠਾ ਹੈ। ਕਿਹਨੂੰ ਪਾਲਦਾ? ਮੋਹ ਨੂੰ ਕੁਛ ਨਹੀਂ ਕਹਿਣ ਦਿੰਦਾ, ਲੋਭ ਨੂੰ ਕੁਛ ਨਹੀਂ ਕਹਿਣ ਦਿੰਦਾ। ਲੋਭ ਪਾਲਦੇ ਨੇ, ਲੋਭ ਨੂੰ ਘਰੋਂ ਨਹੀਂ ਕੱਢ ਰਹੇ, ਕਿਉਂਕਿ ਦੁਸ਼ਮਣ ਦਾ ਦੁਸ਼ਮਣ ਦੋਸਤ। ਜੇ ਦੁਰਮਤ ਦੁਸ਼ਮਣ ਹੈ ਗੁਰਮਤ ਦੀ, ਉਹਨੇ ਆਪਣੇ ਮਦਦਗਾਰ ਲੋਭ ਮੋਹ ਹੰਕਾਰ ਘਰ ਰੱਖੇ ਹੋਏ ਨੇ। ਉਹ ਕਾਹਤੇ ਆਪਣੇ ਸੈਨਾਪਤੀਆਂ ਨੂੰ ਛੱਡ ਦੇ? ਦੁਰਮਤ ਦੇ ਸੈਨਾਪਤੀ ਨੇ ਇਹ। ਜਿੰਨਾ ਚਿਰ ਉਹਦੇ ਸੈਨਾਪਤੀ ਮੌਜੂਦ ਨੇ, ਦੁਰਮਤ ਦਾ ਰਾਜ ਕਾਇਮ ਹੈ। ਜਿੱਦਣ ਮੋਹ ਮਰ ਗਿਆ, ਦੁਰਮਤ ਮਰ ਗਈ। ਜਿੱਦਣ ਲੋਭ ਮਰ ਗਿਆ, ਦੁਰਮਤ। ਦੁਰਮਤ ਹਰੇਕ ਨਾਲ ਕਮਜ਼ੋਰ ਹੋਊਗੀ। ਇੱਕ ਸੈਨਾਪਤੀ ਜੇ ਮਰ ਜਾਏ, ਕਮਜ਼ੋਰ ਨਹੀਂ ਹੋਊ ਸਾਡਾ ਰਾਜਾ। ਉਹ ਰਾਣੀ ਦਾ ਰਾਜ ਹੈ ਦੁਰਮਤ ਦਾ, ਜਾਂ ਸੈਨਾਪਤੀ ਪੰਜ ਨੇ, ਜਿੰਨੇ ਮਰ ਗਏ ਉਨੀ ਕਮਜ਼ੋਰ ਹੋ ਗਈ ਉਹ, ਉਹਦੀ ਫੌਜ ਕਮਜ਼ੋਰ ਹੋ ਗਈ। ਉਹ ਨਹੀਂ ਮਰਨ ਦਿੰਦੀ ਲੋਭ ਨੂੰ, ਉਹ ਨਹੀਂ ਮਰਨ ਦਿੰਦੀ ਲੋਭ ਨੂੰ, ਇਹ ਨਹੀਂ ਜਾਣ ਕੁਛ ਕਹਿਣ ਦਿੰਦੇ ਲੋਭ ਨੂੰ। ਲੋਭ ਉਕਸਾਉਂਦੇ ਨੇ ਲੋਕਾਂ ਦੇ ਅੰਦਰ। ਦੁਰਮਤ ਦਾ ਰਾਜ ਤਾਂ ਰਹੂ ਜੇ ਲੋਕ ਲੋਕ ਲੋਭੀ ਰਹਿਣਗੇ। ਦੁਰਮਤ ਦਾ ਰਾਜ ਤਾਂ ਰਹੂ ਜੇ ਲੋਕ ਮੋਹ ਦੇ ਵਿੱਚ ਫਸੇ ਰਹਿਣਗੇ। ਔਰ ਇਹੀ ਪ੍ਰਚਾਰ ਕਰਦੇ ਨੇ ਉਹ ਜਿਹੜੇ ਉਹ ਸਿੱਪਾ ਸਾਲਾਰ ਨੇ ਸਾਰੇ ਇਹ ਪੰਜੇ। ਇਹ ਦਰੋਪਤੀ ਹੈ, ਦਰੋਪਤੀ ਦਰੋਪਤੀ ਭੈੜੇ ਪਤੀਆਂ ਵਾਲੀ ਬਹੁ ਵਚਨ ਹੈ। ਜਿੰਨਾ ਚਿਰ ਪੰਜੇ ਮੌਜੂਦ ਨੇ, ਉਹਦਾ ਕੀ ਵਿਗੜਦਾ ਦੁਰਮਤ ਦਾ?
ਕੁਛ ਨਹੀਂ ਵਿਗੜ ਸਕਦਾ। ਉਹ ਨਹੀਂ ਵਿਗੜ ਲੋਭ ਨੂੰ ਜਾਣ ਦਿੰਦੇ ਕਿਤੇ, ਲੋਕਾਂ 'ਚ ਵਿਆਪਕ ਰੱਖਣਗੇ। ਉਹ ਮੋਹ ਨੂੰ ਨਹੀਂ ਛੱਡਣ ਦਿੰਦੇ, ਉਕਸਾਉਣਗੇ। ਸੰਤ ਵੀ ਇਹੀ ਕੰਮ ਕਰਦੇ ਨੇ। ਇਹ ਸਾਰੀ ਫੌਜ ਜਿਹੜੀ ਲੱਗੀ ਹੋਈ ਹੈ, ਇਹ ਗੁਰਮਤਿ ਦੇ ਖਿਲਾਫ ਲੱਗੀ ਹੋਈ ਹੈ। ਇਹ ਨਕਸ਼ਾ ਦਿਖਾਉਣਾ ਸੰਸਾਰ ਨੂੰ, ਨੰਗੇ ਕਰ ਦੇਣੇ ਬਿਲਕੁਲ ਪਰਦਾ ਚੱਕ ਕੇ। ਇਹੀ ਤਾਂ ਭਰਮ ਦਾ ਪਰਦਾ, ਹੋਰ ਭਰਮ ਦਾ ਪਰਦਾ ਕੀ ਹੈ? ਥੱਲੇ ਲੋਕ ਇਹ ਕਰਨ ਕੀ ਲੱਗੇ ਹੋਏ ਨੇ, ਸੰਤ ਜਾਂ ਗੁਰਦੁਆਰੇ ਵਾਲੇ। ਗੋਲਕ ਤਾਂ ਵੱਜਦੀ ਹੈ ਜੇ ਇਹ ਪ੍ਰਚਾਰ ਰੱਖਣਗੇ। ਜਿੱਦਣ ਪਰਦਾ ਚੱਕਿਆ ਗਿਆ, ਗੋਲਕ ਚੱਕੀ ਗਈ। ਪਬਲਿਕ ਨੂੰ ਪਤਾ ਕੋਈ ਨਹੀਂ। ਪਬਲਿਕ ਦੇ ਭਾਵੇਂ ਤਾਂ ਬਹੁਤ ਕੁਝ ਕਰ ਰਹੇ ਨੇ ਗੁਰਮਤਿ ਬਾਰੇ ਹੀ। ਤੜਕੇ ਦੋ ਵਜੇ ਉੱਠਦੇ ਨੇ, ਸਿਆਲ ਦੇ ਮਹੀਨੇ ਠੰਡੇ ਪਾਣੀ ਨਾਲ ਫਰਸ਼ ਧੋਂਦੇ ਨੇ, ਨੰਗੇ ਪੈਰੀਂ ਉੱਥੇ ਫਿਰਦੇ ਨੇ। ਪਬਲਿਕ ਨੂੰ ਤਾਂ ਆਹ ਕੋ ਦੀਂਦਾ, ਉਹ ਉਹ ਗੱਲ ਨਹੀਂ ਦੀਂਦੀ ਜਿੱਥੇ ਲੱਗੇ ਹੋਏ ਨੇ। ਲੱਗਾ ਕਿਉਂ ਹੋਏ ਨੇ? ਸਭ ਤੋਂ ਸ਼ਕਤੀਸ਼ਾਲੀ ਵਿਚਾਰਧਾਰਾ ਜਿਹੜੀ ਗੁਰਮਤਿ, ਉਹਦੇ ਨਾਲ ਟੱਕਰ ਹੈ ਇਹਨਾਂ ਦੀ। ਸਭ ਤੋਂ ਸ਼ਕਤੀਸ਼ਾਲੀ ਜਿਹੜੀ ਤਾਕਤ ਹੈ, ਸਰਬ ਸ਼ਕਤੀਮਾਨ ਦੇ ਖਿਲਾਫ ਹੈ ਇਹਨਾਂ ਦੀ ਟੈਰੀਟਰੀ। ਰਾਜ ਸਰਬ ਸ਼ਕਤੀਮਾਨ ਦੇ ਖਿਲਾਫ ਲੜਾਈ ਲੜ ਰਹੇ ਨੇ ਲੋਕ। ਤਪ ਤਾਂ ਕਰਨਗੇ ਹੀ, ਫਿਰ ਪ੍ਰਭਾਵ ਤਾਂ ਪਾਉਣਗੇ ਹੀ ਲੋਕਾਂ ਤੇ। ਇਹ ਤਾਂ ਪਾਉਣਾ ਹੀ ਪਊਗਾ, ਪਖੰਡ ਤਾਂ ਕਰਨਾ ਹੀ ਪਊਗਾ। ਲੋਕਾਂ ਨੂੰ ਕਿਵੇਂ ਮਗਰ ਲਾ ਕੇ ਰੱਖਣ? ਪਖੰਡ ਬਾਦ ਨਾਲ ਲੋਕਾਂ ਨੂੰ ਮਗਰ ਲਾ ਕੇ ਰੱਖੀਦਾ ਹੁੰਦਾ, ਕਿਉਂਕਿ ਸੱਚ ਜਿਹੜੀ ਚੀਜ਼ ਲੋਕਾਂ ਨੂੰ ਭੁੱਖ ਹੈ, ਜਿਹਦੇ ਵਾਸਤੇ ਆਉਂਦੇ, ਜਿਹਦੀਆਂ ਗੱਲਾਂ ਕਹਾਣੀਆਂ ਸੁਣਦੇ ਨੇ, ਖਿਲਾਫਤ ਉਹਦੀ ਉਹ ਕਰਦੇ ਨੇ। ਜਿਹੜੇ ਗੁਰੂਆਂ ਨੂੰ ਚੰਗਾ ਕਹਿੰਦੇ ਨੇ, ਖਿਲਾਫਤ ਉਹਨਾਂ ਦੀ ਵਿਚਾਰਧਾਰਾ ਦੀ ਕਰ ਰਹੇ ਨੇ। ਪਤਾ ਨਹੀਂ ਲੱਗਣ ਦਿੰਦੇ ਕਿਸੇ ਨੂੰ। ਜੇ ਖਿਲਾਫਤ ਨਹੀਂ ਸੀ ਕਰਦੇ, ਸਿੱਖੀ ਕਿੱਥੇ ਗਈ ਇਹ ਦੱਸ ਦੇਣ। ਫਿਰ ਸਿੱਖੀ ਕਿੱਥੇ ਗਈ, ਕਿਉਂ ਗਈ ਜੇ ਤੁਸੀਂ ਖਿਲਾਫਤ ਨਹੀਂ ਕਰਦੇ? ਜਾਂ ਤੁਸੀਂ ਕਹੋ ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਖਿਲਾਫਤ ਹੋ ਰਹੀ ਹੈ। ਇਹ ਇਸ ਇੱਕ ਬਿਆਨ ਨਾਲ ਬਰੀ ਹੋ ਸਕਦੇ ਨੇ, ਇੱਕੋ ਹੀ ਬਿਆਨ ਇਹਨਾਂ ਕੋਲ ਬਰੀ ਹੋਣ ਦਾ ਵੀ ਰੱਬ ਦਾ ਹੀ ਬਾਤ ਆ, ਸਾਨੂੰ ਨਹੀਂ ਪਤਾ ਸਾਡੇ ਖਿਲਾਫਤ ਹੋ ਰਹੀ ਆ, ਆਹ ਹੱਥ ਖੜੇ ਕਰੇ ਨੇ, ਅਸੀਂ ਖਿਲਾਫਤ ਨਹੀਂ ਕਰਦੇ। ਇੱਕੋ ਹੀ ਰਸਤਾ ਨਿਕਲਣ ਦਾ, ਹੋਰ ਕੋਈ ਰਸਤਾ ਹੈ ਹੀ ਨਹੀਂ ਨਿਕਲਣ ਦਾ ਇਹਨਾਂ ਕੋਲ। ਨਹੀਂ ਤਾਂ ਫਿਰ ਮੋਰ ਠਕਾ ਠਕ ਠਕਾ ਠਕ ਸਭ ਨੇ ਲਾ ਦੇਣੀਆਂ ਖਿਲਾਫ, ਸੰਗਤ ਨੇ, ਸਾਰੀ ਵਰਲਡ ਨੇ ਮੋਹਰਾਂ ਇਹਨਾਂ ਦੇ ਖਿਲਾਫ ਲਾ ਦੇਣੀਆਂ ਨੇ। ਕੌਣ ਨੇ? ਹਾਂਜੀ,
ਬੇਡੀ ਪ੍ਰੀਤ ਮਜੂਰੀ ਮੰਗੈ, ਜੇ ਕੋ ਛਾਣ ਛਬਾਵੈ ਹੋ।
ਬੇਡੀ ਪ੍ਰੀਤ ਮਜ਼ਦੂਰੀ ਮੰਗੈ। ਹੁਣ ਇਹਨਾਂ ਦਾ ਕਿਸੇ ਨਾਲ ਪ੍ਰੀਤ ਹੈ ਇਹਨਾਂ ਦੀ ਸੱਚ ਨਾਲ?
ਇਹ ਦੱਸੋ ਕਿਹਨੇ ਬੇਡੀ ਨੂੰ ਮਜ਼ਦੂਰੀ ਪ੍ਰੀਤ ਦੀ ਦਿੱਤੀ ਹੈ? ਜਿਹੜਾ ਪ੍ਰੀਤ ਕਰੂਗਾ ਬੇਡੀ ਨਾਲ ਉਹ ਕੀ ਹੋਊਗਾ? ਤੁਮ ਸੰਗ ਜੋੜ ਅਵਰ ਸੰਗ, ਉਹਨੂੰ ਸੰਸਾਰ ਨਾਲ ਗੋਲਕ ਨਾਲ ਤੋੜਨੀ ਪਊਗੀ, ਸੰਸਾਰ ਨਾਲ ਤੋੜਨੀ ਪਊਗੀ।
ਤੋੜੀ।
ਐਵੇਂ ਨਹੀਂ ਪ੍ਰੀਤ ਹੋ ਜਾਂਦੀ। ਪ੍ਰੀਤ ਪਤਾ ਲੱਗ ਜੂ ਹੈ ਕਿ ਨਹੀਂ ਹੈ। ਬੇਡੀ ਪ੍ਰੀਤ ਮਜ਼ਦੂਰੀ ਮੰਗਾ।
ਮਜ਼ਦੂਰੀ ਮੰਗੈ।
ਉਹ ਜਿਹੜਾ ਮਜ਼ਦੂਰੀ ਹੈ ਨਾ ਬੇਡੀ ਦੀ, ਮਜ਼ਦੂਰੀ ਕਾਹਦੀ ਹੈ? ਭਵ ਸਾਗਰ ਤਾਰਨਾ ਉਹਨੇ। ਉਹ ਜਿਹੜਾ ਉਹਨੇ ਜਹਾਜ਼ ਬਣਾਇਆ ਨਾ ਨਾਮ ਦਾ, ਹਮੇਸ਼ਾ ਲਈ ਉਹ ਜਹਾਜ਼ 'ਚ ਬਿਠਾਉਣ ਦੀ ਮਜ਼ਦੂਰੀ ਲੈਂਦਾ। ਉਹ ਇਕੱਠਾ ਹੀ ਲੈ ਲੈਂਦਾ ਬਿੱਲ, ਬਿੱਲ ਤਾਂ ਲੈਣਾ ਹੀ ਉਹਨੇ।
ਜੋ
ਇੱਕੋ ਵਾਰ ਟਿਕਟ ਕੱਟਤਾ ਉਹਨੇ ਪ੍ਰੀਤ ਦਾ। ਤੇ ਜੇ ਪ੍ਰੀਤ ਆ ਉਹਦੇ ਨਾਲ ਫਿਰ ਉਹ ਆਪੇ ਫਿਰ ਉਹਦੀ ਜ਼ਿੰਮੇਵਾਰੀ ਹੈ ਡੁੱਬਣ ਦੇਣਾ। ਜੇ ਪ੍ਰੀਤ ਉਹਦੀ ਖਰੀਦ ਲਈ ਅਸੀਂ, ਮਨ ਦੇ ਰਾਮ ਲਿਓ ਹੈ ਮੋਲ, ਖਰੀਦਣਾ ਪਊਗਾ।
ਮੋਲ।
ਮਨ ਵੇਚੇ ਸਤਿਗੁਰ ਕੇ ਪਾਸ। ਦੇਖਾ ਭਲਾ ਮਨ ਵੇਚ ਦੂ, ਕਿਹੜਾ ਵੇਚ ਦੂ ਇਹਨਾਂ ਚੋਂ ਕੋਈ ਮਨ ਵੇਚ ਦੂ? ਪਹਿਲਾਂ ਜਥੇਦਾਰ ਅਕਾਲ ਤਖਤ ਦਾ ਵੇਚੇ, ਫਿਰ ਵੇਚੇ ਬਾਦਲ, ਦੋ ਆਗੂ ਨੇ ਨਾ। ਜੇ ਨਹੀਂ ਵੇਚਦੇ ਤਾਂ ਛੱਡ ਕੇ ਪਰੇ ਹੋ ਜਾਣ ਸਿੱਖੀ। ਨਹੀਂ ਲੋਕ ਭੜਿਆ ਦੇਣਗੇ ਇੱਟਾਂ ਮਾਰ ਮਾਰ ਇਹਨਾਂ ਨੂੰ, ਫਿਰ ਨਾ ਕਿਉਂ ਦੱਸਿਆ ਨਹੀਂ। ਸਮਾਂ ਆਊਗਾ ਇੱਟਾਂ ਮਾਰਨਗੇ ਇਹਨਾਂ ਦੇ ਲੋਕ। ਅੱਗ ਲੱਗ ਗਈ ਸਮੁੰਦਰ ਨੂੰ। ਹਾਂ, ਇਹਨਾਂ ਤੇ ਬੁਝਣੀ ਨਹੀਂ ਹੈ, ਹੁਣ ਨਹੀਂ ਬੁਝਦੀ ਇਹਨਾਂ ਤੇ, ਜ਼ੋਰ ਲਾ ਲੈਣ ਇਹ। ਹਾਂਜੀ,
ਜੋ ਕੋ ਛਾਣ ਛਵਾਵੈ ਹੋ।
ਜੇ ਕੋਈ ਚਾਹੁੰਦਾ ਮੇਰੇ ਤੇ ਕਿਰਪਾ ਹੋ ਜਵੇ, ਜੇ ਕੋਈ ਛਤ, ਅਸਲ 'ਚ ਛਤਰ ਹੈ, ਉਹ ਰਵਿਦਾਸ ਇਹਨੂੰ ਛਤਰ ਕਹਿੰਦਾ ਛਾਨ ਨੂੰ। ਗਰੀਬ ਨਵਾਜ ਗੁਸਾਈਆਂ ਮੇਰਾ, ਕੋਈ ਛੰਨ ਕਹਿ ਲੋ ਕੋਈ ਛਤਰ ਕਹਿ ਲੋ, ਕੀ ਫਰਕ ਪੈਂਦਾ? ਕੋਈ ਛੰਨ ਨੂੰ ਛਤਰ ਮੰਨ ਲਵੇ ਕੋਈ ਗਰੀਬ ਆਦਮੀ, ਛਤਰੇ ਹੈ ਭਾਈ।
ਕਿਰਪਾ।
ਧੁੱਪ ਤੋਂ ਛਤਰ ਕੀ ਹੁੰਦਾ? ਧੁੱਪ ਤੋਂ ਔਰ ਮੀਂਹ ਤੋਂ। ਛੰਨ ਕੀ ਹੈ? ਧੁੱਪ ਤੋਂ ਔਰ ਮੀਂਹ ਤੋਂ। ਪਾਲਾ ਵੀ ਉੱਤੋਂ ਨਹੀਂ ਆਉਂਦਾ। ਪਾਲਾ ਜਿਹੜਾ ਠੰਡਾ ਹੈ ਉਹ ਵੀ ਛੰਨ ਦੇ ਵਿੱਚ ਘੱਟ ਹੁੰਦੀ ਹੈ। ਗਰਮੀ ਸਰਦੀ ਤੋਂ ਕਹਿ ਲਓ, ਗਰਮੀ ਸਰਦੀ ਤੋਂ ਹੈ। ਇਹ ਗਰਮੀ ਸਰਦੀ ਦੋਏ ਬਿਮਾਰੀਆਂ ਨੇ, ਸੀਰਾ ਤਾਤਾ ਹੋਏ ਅਖੀਰ ਵਾਲੀਆਂ। ਉਹ ਜਾ ਕੇ ਸਤੋ ਗੁਣੀ 'ਚ ਦੋ ਬਿਮਾਰੀਆਂ ਰਹਿ ਗਈਆਂ ਤੀਏ ਘਰ 'ਚ। ਸਤੋ ਗੁਣ ਦੀ ਟੀਸੀ ਤੇ ਜਾ ਕੇ ਜਦ ਚਲਿਆ ਜਾਂਦਾ ਨਾ ਆਦਮੀ, ਜਿਹੜਾ ਕਹਿ ਰਿਹਾ ਮੈਂ ਦੁੱਗਣੀ ਮਜ਼ਦੂਰੀ ਦਊਂ, ਅਸਲ ਸਤੋ ਗੁਣ ਦੀ ਟੀਸੀ ਤੇ ਖੜਾ ਉਹ।
ਹੁਣ ਤੁਰਿਆ ਪਾ ਚਾਹੁੰਦਾ ਚੌਥਾ, ਸਤੋ ਗੁਣ ਦੇ ਤਾਂ ਤੀਜੇ ਘਰ 'ਚ ਤਾਂ ਖੜਾ, ਚੌਥੇ 'ਚ ਚਾਹੁੰਦਾ ਹੁਣ ਜਾਣਾ। ਉਹਨੂੰ ਅਜੇ ਅਕਲ ਹੈ ਨਹੀਂ, ਮਜ਼ਦੂਰੀ ਦਿੰਦਾ ਨਾ, ਕਿਉਂਕਿ ਚੜਾਵਾ ਚੜਾਉਂਦਾ ਆਇਆ ਨਾ ਪਿੱਛੇ ਪਿੱਛੇ ਮਾਇਆ ਨਾਲ ਖਰੀਦਦਾ ਆਇਆ ਸਭ ਕੁਛ। ਫੁੱਲ ਤੱਕ ਤਾਂ ਚਲਿਆ ਗਿਆ ਹੁਣ ਮਾਇਆ ਨਾਲ, ਪੁੰਨਦਾਨ ਨਾਲ ਗਾਹਾਂ ਨਹੀਂ ਪੁੰਨਦਾਨ ਚੱਲਦਾ। ਗਾਹਾਂ ਜੇ ਦਾਨ ਕਰਨਾ ਵੇ ਮਾਨ ਕਰੋ, ਮਨ ਵਿੱਚ ਐਸਾ ਸਤਿਗੁਰ ਕੇ ਪਾਸ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਹੁਣ ਗਾਹਾਂ ਜਾ ਕੇ ਚੌਥੇ ਘਰ 'ਚ ਹੁਣ ਥੱਲੇ ਵਾਲਾ ਦਾ ਸੌਦਾ ਚੱਲਣਾ ਨਹੀਂ ਚੌਥੇ ਘਰ 'ਚ। ਉਹ ਵਿਚਾਰੇ ਨੂੰ ਗਾਹਾਂ ਵਾਲੀ ਦੱਸੀ ਕੁਛ ਨਹੀਂ ਵੀ ਹੁਣ ਬਦਲ ਗਈ ਭਾਈ ਗੱਡੀ, ਵੀ ਹੁਣ ਤਾਂ ਲਾਈਨ ਬਦਲ ਗਈ, ਉਹ ਨਹੀਂ ਚੱਲਣਾ, ਹੁਣ ਬਾਈ ਏਅਰ ਜਾਣਾ। ਪਹਿਲਾਂ ਹੁੰਦਾ ਤਾਂ ਜ਼ਮੀਨ 'ਤੇ, ਹੁਣ ਜਾਣਾ ਬਾਈ ਏਅਰ। ਇਹ ਸਫ਼ਰ ਹੋਰ ਤਰ੍ਹਾਂ ਦਾ, ਇੱਥੇ ਕੁਝ ਹੋਰ ਲੱਗਦਾ, ਉੱਥੇ ਕੁਝ ਹੋਰ ਲੱਗਦਾ ਸੀ। ਇੱਥੇ ਵਾਲਾ ਥੱਲੇ ਵਾਲਾ ਤਾਂ ਥੱਲੇ ਹੀ ਰਹਿ ਜਾਂਦਾ, ਉੱਤੇ ਵਾਲਾ ਦੇ ਹੁਣ ਕੁਛ। ਉਹ ਚੌਥੇ ਪਦ ਵਾਲੀ ਗੱਲ ਮੰਨਦਾ ਹੁਣ, ਉਹ ਤਾਂ ਤਿੰਨ ਵਾਲਾ ਖੜਾ ਵਿਚਾਰਾ। ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰਾ। ਉਹ ਛਤਰ ਮੰਗਦਾ, ਉਹ ਛਤਰੀ ਨਾਲੇ ਉੱਡ ਜਾਣਾ ਹੈ। ਉਹ ਦੇਖਿਆ ਨਹੀਂ ਛਾਲਾਂ ਮਾਰਦੇ, ਉਹ ਹਵਾਈ ਜਹਾਜ਼ ਤੇ ਹੁੰਦਾ ਨਹੀਂ, ਛਤਰੀ ਨਾਲ ਉੱਡ ਜਾਂਦੇ ਨੇ। ਅੱਜ ਤੇ ਦੀਵਾਲੀ ਨੂੰ ਗੁਬਾਰੇ ਉਡਾਏ ਨੇ, ਗੈਸ ਭਰ ਜਾਂਦੀ, ਉੱਤੇ ਉੱਡ ਜਾਂਦੇ ਨੇ ਦੀਵਾ ਜਿਹਾ ਲੈ ਕੇ। ਜੋ ਦੀਵਾ ਜਲਦਾ ਹੀ ਰਹੇ ਨਾਮ ਦਾ ਦੀਵਾ ਮੇਰਾ ਇੱਕ ਨਾਮ, ਜੇ ਦੀਵਾ ਜਲਦਾ ਹੀ ਰਹੇ ਤਾਂ ਉਹ ਉੱਤੇ ਨੂੰ ਆਉਣਾ ਜਾਣਾ, ਥੱਲੇ ਨੂੰ ਕਿਵੇਂ ਆ ਜਾਊਗਾ?
ਲੋਗ ਕੁਟੰਬ ਸਭਹੂ ਤੇ ਤੋਰੈ, ਤਉ ਆਪਣ ਬੇਢੀ ਆਵੈ ਹੋ।
ਜੇ ਹੁਣ ਕਹਿੰਦੇ ਤੁਸੀਂ ਉਹਦੀ ਪ੍ਰੀਤ ਕਰਨੀ ਹੈ, ਫਿਰ ਲੋਕ ਔਰ ਕਟੰਬ ਸਾਰਿਆਂ ਨੂੰ ਤੋੜਨੀ ਪਊਗੀ। ਤੋੜ ਲਓਗੇ? ਹੈ ਹਿੰਮਤ ਕਿਸੇ 'ਚ? ਜੇ ਲੋਕ ਕਟੰਬ ਨਾ ਤੋੜੀ, ਅਰਦਾਸ ਕਾਹਦੀ ਰਹਿ ਗਈ ਕਰਨ ਨੂੰ ਇਹ ਦੱਸਣ। ਜਿਹਨੇ ਲੋਕ ਕਟੰਬ ਨਾ ਤੋੜ ਲਈ, ਅਰਦਾਸ ਕਿਹੜੀ ਬਚੀ ਹੈ ਸਮਝਾਉਣ ਮੈਨੂੰ ਕਿੱਥੇ ਹੈ? ਕੱਲੀ ਕੱਲੀ ਪੰਕਤੀ ਛਿੱਤਰ ਮਾਰੂਗੀ, ਕੱਲੀ ਕੱਲੀ ਪੰਕਤੀ ਗੁਰੂ ਗ੍ਰੰਥ ਸਾਹਿਬ ਦੀ ਛਿੱਤਰ ਮਾਰੂਗੀ, ਛਿੱਤਰ। ਦੱਸੋ ਅਰਦਾਸ ਕਾਹਦੀ ਬਚ ਗਈ? ਇਹਦੇ ਬਿਨਾਂ ਤਾਂ ਬੇਡੀ ਨਹੀਂ ਮਿਲਣਾ, ਪ੍ਰੀਤ ਬਿਨਾਂ। ਪ੍ਰੀਤ ਕਰਨ ਵਾਸਤੇ ਲੋਕ ਕਟੰਬ ਤੋੜਨੀ ਪਊਗੀ। ਅਰਦਾਸ ਕਾਹਦੀ ਕਰਨੀ ਹੈ ਹੁਣ? ਅਰਦਾਸ ਇੱਕ ਵੱਜ ਜਾਂਦੀ ਹੈ ਫਿਰ, ਬਸ ਇੱਕੋ ਵੱਜਦੀ ਹੈ, ਨਾਨਕ ਮੰਗਾ ਨਾਮਦਾਨ ਕਿਰਪਾ ਕਰੋ ਹਰਿ।
ਕਿਰਪਾ ਕਰੋ ਨਾਨਕ ਇਹ ਕਰੇ ਅਰਦਾਸ।
ਇਹੀ ਅਰਦਾਸ ਹੈ, ਕਿਸੇ ਤਰੀਕੇ ਨਾਲ ਕਰ ਲਓ।
ਇੱਕ
ਨਾਨਕ ਕੇ ਕਰੇ ਅਰਦਾਸ,
ਇੱਕ ਅਰਦਾਸ ਭਾਟ ਕੀਰਤ ਕੀ।
ਏਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਮੈਂ ਦਾਸ ਹਾਂ, ਆਪਣੀ ਸ਼ਰਨ 'ਚ ਰੱਖ। ਤੇ ਦਾਸ ਹੋ ਗਿਆ, ਦਾਸ ਦਾ ਤਾਂ ਕੋਈ ਮਲਕੀਅਤ ਨਹੀਂ ਹੁੰਦੀ, ਦਾਸ ਤਾਂ ਮਾਲਕ ਨਹੀਂ ਹੁੰਦਾ ਕਿਸੇ ਚੀਜ਼ ਦਾ। ਦਾਸ ਤਾਂ ਗੋਲਾ ਹੁੰਦਾ, ਲਾਲਾ ਗੋਲਾ। ਅਰਦਾਸ ਕਾਹਦੀ ਰਹਿ ਗਈ ਕਰਨ ਦੀ? ਇਹ ਸਭ ਮੀਣਿਆਂ ਦਾ ਪ੍ਰਚਾਰ ਹੈ, ਗੁਰਮਤਿ ਤੋਂ ਖਿਲਾਫ ਵਾਲਿਆਂ ਦਾ ਪ੍ਰਚਾਰ ਹੈ। ਤੁਹਾਡਾ ਪਰਦਾ ਦਿੱਤਾ ਫੋਲ ਸਾਰਾ ਹੀ ਰਿਹਾ, ਕੱਖ ਵੀ ਨਹੀਂ। ਬੋਲਣ ਤੁਹਾਡੇ ਕੋਲ ਕੁਛ ਹੈ ਨਹੀਂ, ਇਹਦੇ ਕਰਕੇ ਬੋਲਦੇ ਨਹੀਂ। ਬੋਲੋ ਕੀ, ਬੋਲਣ ਨੂੰ ਹੈ ਕੁਛ ਨਹੀਂ। ਆਹ ਬੋਲਦਾ ਨਾ ਬਾਪ ਸਾਰਿਆਂ ਦਾ, ਆਹ ਬਾਪੂ ਬੋਲਦਾ, ਇਹ ਬੋਲਤੀ ਬੰਦ ਕਰ ਦਿੰਦਾ।
ਲੋਕ ਲੋਕ ਕੁਟੰਬ ਸਭੂ ਤੇ ਤੋੜੈ।
ਇਹ ਬਾਪੂ ਕੋਈ ਕਿਹਦਾ? ਬਣਾ ਲਓ ਗੁਰੂ ਸ਼ਬਦ, ਲੈ ਲਓ ਸਵਾਦ, ਇਹਦਾ ਕਰੋ ਇਹਦਾ ਵਿਰੋਧ, ਖੜੇ ਹੋ ਕੇ ਡਟ ਕੇ ਵੀ ਅਸੀਂ ਨਹੀਂ ਮੰਨਦੇ ਗੁਰੂ ਇਹਨੂੰ। ਨਹੀਂ ਡੁੱਬ ਕੇ ਉਹਦੇ ਸਰੋਵਰ 'ਚ ਨੱਕ ਡੋਬ ਕੇ ਮਰ ਜਾਓ, ਫਿਰ ਉੱਥੇ ਸਾਰੇ ਹੀ ਮਰ ਜਾਓ ਸਰੋਵਰ ਦੇ ਵਿੱਚ। ਉਹ ਸਰੋਵਰ ਡੁੱਬ ਕੇ ਹੀ ਮਰ ਜਾਓ, ਹੋਰ ਨਹੀਂ ਕੁਛ ਹੁੰਦਾ ਸ਼ਰਮ ਨਾਲ। ਪਰ ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਉੱਥੇ ਹੀ ਤੁਹਾਡੇ ਘਰ ਹੈ ਉਹ, ਜਿੱਥੇ ਸੀ ਸ਼ਰਮ ਧਰਮ ਕਾ ਡੇਰਾ, ਤੇ ਸ਼ਰਮ ਧਰਮ ਦਾ ਡੇਰਾ ਤਾਂ ਫਿਰ ਹੀ ਨਹੀਂ ਤੁਹਾਡੇ ਤਾਂ ਨੇੜੇ ਤੇੜੇ ਨਹੀਂ ਸ਼ਰਮ ਦਾ ਡੇਰਾ।
ਦੂਰ।
ਇਹ ਲਾਗੂ ਤੁਹਾਡੇ ਤੇ ਹੋ ਗਈ ਅੱਜ ਪੰਕਤੀ, ਉਸ ਵੇਲੇ ਖਬਰ ਨਹੀਂ ਕਿਹਨੂੰ ਕਿਹਾ ਸੀ। ਉਹ ਕੂੜ ਡੋਬੇ ਪੂਰ, ਤੁਸੀਂ ਪੂਰ ਪੂਰ ਰੋਜ਼ ਆਉਂਦੇ ਤੁਹਾਡੇ ਕੋਲ ਇੰਨੇ ਲੋਕ ਡੋਬੀ ਜਾਂਦੇ ਉਹਨਾਂ ਨੂੰ ਕੂੜ ਨੂੰ, ਕੂੜ ਨਾਲ। ਕੋਈ ਸ਼ਰਮ ਕਰੋ। ਉਹ Gurbani ਕੀ ਕਹਿੰਦੀ ਹੈ, ਤੁਸੀਂ ਕੀ ਕਰ ਰਹੇ ਹੋ? ਕੁਛ ਤਾਂ ਸ਼ਰਮ ਕਰੋ, ਨਹੀਂ ਡੁੱਬ ਕੇ ਹੀ ਮਰ ਜਾਓ, ਬਥੇਰਾ ਪਾਣੀ ਹੈ ਉੱਥੇ। ਹਾਂਜੀ,
ਲੋਗ ਕੁਟੰਬ ਸਭਹੂ ਤੇ ਤੋੜੈ, ਤਉ ਆਪਣ ਬੇਢੀ ਆਵੈ ਹੋ।
ਤੋ ਆਪਨ ਬੇਡੀ ਆਵੇ, ਜਿੱਦਣ ਤੁਸੀਂ ਤੋੜ ਲਈ ਆਪੇ ਆਜੂ ਬੇਡੀ ਤਾਂ ਕਹੂ ਦੱਸ ਕੀ ਕਰਾਉਣਾ, ਛੰਨ ਕਿਹੋ ਜਿਹੀ ਬਣਾਉਣੀ ਹੈ। ਬੇਡੀ ਤਾਂ ਆਪੇ ਆ ਜਾਂਦਾ, ਤੋੜੋ ਤਾਂ ਸਹੀ ਕੋਈ। ਪਰ ਇਹਨਾਂ ਨੇ ਤਾਂ ਗੋਲਕ ਨਾਲ ਜੋੜੀ ਹੋਈ ਹੈ, ਸੰਗਤ ਨਾਲ ਜੋੜੀ ਹੋਈ ਹੈ। ਸੰਗਤ ਥੋੜੀ ਆਉਂਦੀ ਹੈ, ਗੋਲਕ ਥੋੜੀ ਹੈ। ਆਪਨ ਬੇਡੀ ਆਵਾ ਹੋ। ਕਮ ਸੇ ਕਮ ਦੁਨੀਆ ਇਤਨਾ ਬਦਨਾਮ ਕਰੋ, ਸਿੱਖੀ ਨੂੰ ਪਰੇ ਹੋ ਜਾਓ, ਛੱਡ ਕੇ ਗੁਰਦੁਆਰੇ, ਚੰਗੀ ਗੱਲ ਇਹ ਹੈ। ਨਹੀਂ ਛਡਾ ਦੇਣਾ ਅਗਲਿਆਂ ਨੇ, ਸਾਰੀ ਦੁਨੀਆ ਨੇ ਛਡਾ ਦੇਣਾ। ਸਾਰੀ ਵਰਲਡ ਇੰਨਾ ਥੁੱਕ ਦੂ, ਥੱਲੇ ਹੀ ਆ ਜਾਓਗੇ ਤੁਸੀਂ, ਥੁੱਕ ਦੇ ਥੱਲੇ ਹੀ ਦਬ ਜਾਓਗੇ, ਸਰੋਵਰ ਬਣ ਜਾਊਗਾ ਬਹੁਤ ਬੜਾ।
ਹਾਂਜੀ।
ਐਸੋ ਬੇਡੀ ਵਰਨ ਨ ਸਾਕੂੰ, ਵਰਨ ਨ ਸਾਕੂੰ ਸਭ
ਐਸੋ ਬੇਡੀ, ਬੇਡੀ ਕਹਿ ਜਾ, ਮੈਂ ਤਾਂ ਦੇਖਿਆ, ਉਹਨੇ ਦੇਖਿਆ ਬੇਡੀ, ਉਹਦੇ ਤਾਂ ਆਇਆ ਘਰ।
ਸਭ ਅੰਤਰ ਸਭ ਠਾਈ ਹੋ।
ਐਸੋ ਬੇਡੀ, ਬੇਡੀ ਐਸਾ ਹੈ, ਉਹਦੇ ਮੈਂ ਬਿਆਨ ਤਾਂ ਨਹੀਂ ਕਰ ਸਕਦਾ।
ਵਰਨ ਨ ਸਾਕੂੰ
ਬਿਆਨ ਕੀ ਕਰਾਂ, ਸਾਰਿਆਂ ਦੇ ਅੰਦਰ ਹੈ, ਬਾਹਰ ਨੂੰ ਝਾਕਦੇ ਨੇ ਸਾਰੇ, ਸੰਗਤ ਵੱਲ ਝਾਕਦੇ ਨੇ, ਕਿਹੜਾ ਕਿੰਨੇ ਪੈਸੇ ਚਾੜਦਾ, ਮਾਇਆ ਵੱਲ ਝਾਕਦੇ ਨੇ, ਅੰਦਰ ਨੂੰ ਨਹੀਂ ਝਾਕਦੇ।
ਸਭ ਅੰਤਰ ਸਭ ਠਾਈ ਹੋ,
ਸਭ ਅੰਤਰ ਸਭ ਠਾਈ ਹੋ। ਕੋਈ ਚਾਹੇ ਗੁਰਦੁਆਰੇ 'ਚ ਖੜਾ, ਚਾਹੇ ਕੋਈ ਬਾਹਰ ਖੜਾ, ਚਾਹੇ ਕੋਈ ਝਟਕੇ ਵਾਲੀ ਦੁਕਾਨ 'ਤੇ ਬੈਠਾ, ਝਟਕਈ ਆ, ਉੱਥੇ ਵੀ ਬੇਡੀ ਹੈਗਾ, ਬੇਡੀ ਸਾਰੇ ਹੀ ਹੈ।
ਸਭ ਅੰਤਰ ਸਭ ਠਾਈ ਹੋ।
ਉਹ ਮਾਲਾ ਫੇਰਨ ਵਾਲੇ ਕੋਲੇ ਨਹੀਂ, ਉਹ ਝਟਕੇ ਵਾਲੇ ਕੋਲ ਵੀ ਹੈ, ਠੇਕੇ ਵਾਲੇ ਕੋਲ ਵੀ ਹੈ, ਜਿਹੜਾ ਠੇਕੇ 'ਤੇ ਬੈਠਾ ਉਹ ਸਾਰੇ ਹੀ ਹੈ। ਕੋਈ ਮਾਲਾ ਵਾਲਾ ਕਹੇ ਮੇਰੇ ਕੋਲ ਹੈ, ਸਮਾਧੀ ਵਾਲਾ ਕਹੇ ਮੇਰੇ ਕੋਲ ਹੈ, ਉਹਦੇ ਕੋਲ ਛੇਤੀ ਆ ਜਾਂਦਾ, ਤੁਹਾਡੇ ਕੋਲ ਘੱਟ ਆਉਂਦਾ ਪਖੰਡੀਆਂ ਕੋਲ। ਉਹ ਕਿਹੜਾ ਉਹਦਾ ਕਿਰਤ ਕਰਕੇ ਖਾਂਦਾ, ਬਾਕੀ ਤਾਂ ਤੁਸੀਂ ਹਰਾਮ ਦਾ ਖਾਂਦੇ ਹੋ ਮਾਲਾ ਵਾਲੇ, ਤੁਹਾਡੇ ਕਿਵੇਂ ਆ ਜਾਊਗਾ? ਤੁਹਾਡੇ ਕੋਲ ਤਾਂ ਸ਼ਰਮਿੰਦਾ ਹੁੰਦਾ ਉਹ ਆ ਕੇ ਵੀ। ਉਹ ਘਰ ਤਾਂ ਜਾਂਦੇ ਨੂੰ ਵੀ ਸ਼ਰਮ ਲੱਗਦੀ ਹੈ ਜਿਹੜਾ ਮਾਲਾ ਫੇਰਦਾ, ਜਿਹੜਾ ਕਿਰਤ ਕਰਕੇ ਖਾਂਦਾ ਉੱਥੇ ਨਹੀਂ ਉਹਨੂੰ ਸ਼ਰਮ ਲੱਗਦੀ। ਕਿਰਤ ਕਰਦਾ ਕਾਸੇ ਦੀ ਕਰਦਾ, ਪੁੰਨ ਪਾਪ ਹੋਊ ਉਹਨਾਂ ਨੂੰ, ਮਾਲਾ ਫੇਰਨ ਵਾਲਿਆਂ ਨੂੰ ਪੁੰਨ ਪਾਪ ਹੋਊ, ਇਹਨਾਂ ਨੂੰ ਪੁੰਨ ਪਾਪ ਨਹੀਂ ਹੁੰਦਾ। ਪੁੰਨ ਪਾਪ ਦਾ ਪਖੰਡ ਵੀ ਮਾਲਾ ਵਾਲਿਆਂ ਨੇ ਬਣਾਇਆ ਹੋਇਆ। ਪੁੰਨ ਪਾਪ ਦਾ ਪਖੰਡ ਉਹਨਾਂ ਨੇ ਬਣਾਇਆ ਜਿਹਨਾਂ ਨੇ ਵਿਹਲੀਆਂ ਖਾਣੀਆਂ ਨੇ, ਪੁੰਨ ਪਾਪ ਹੁੰਦਾ ਹੀ ਨਹੀਂ। ਸਦਨੇ ਕਸਾਈ ਦੀ ਬਾਣੀ ਐਵੇਂ ਨਹੀਂ ਆ ਗਈ। ਉਹ ਸਦਨਾ ਦੀ ਵੀ ਤਾਂ ਕਸਾਈ ਸੀਗਾ, ਉੱਥੇ ਬੇਡੀ ਹੈ ਨਹੀਂ ਸੀ, ਇੱਥੇ ਬੈਠਾ Gurbani 'ਚ। ਇਹਨਾਂ ਦਾ ਵੀ ਹੈ ਕੋਈ, ਜਿਹੜੇ ਬੈਠੇ ਨੇ ਮਾਲਾ ਫੇਰਨ ਵਾਲਿਆਂ ਦਾ ਵੀ ਹੈ ਇੱਥੇ ਕੋਈ। ਇੱਕ ਆਦਮੀ ਦਿਖਾਓ ਜਿਹੜਾ ਮਾਲਾ ਫੇਰਦਾ ਹੋਵੇ ਇੱਥੇ ਬੈਠਾ, ਜਿਹਦੀ ਬਾਣੀ ਆ ਗਈ ਹੋਵੇ।
ਜਿਹਦੀ ਬਾਣੀ ਆ ਗਈ ਹੋਵੇ।
ਉਹਨਾਂ ਦਾ ਇੱਕ ਵੀ ਨਹੀਂ, ਸਾਡੇ ਕੋਲ ਕਸਾਈ ਬੈਠਾ ਵਿੱਚ ਸਦਨਾ। ਉਹ ਤਾਂ ਕਹਿ ਰਿਹਾ, ਕਹਾ ਗੁਣ ਤੇਰੇ ਸਤਿਗੁਰਾ ਜੇ ਕਰਮ ਨਾ ਨਾਸੇ। ਤੇਰੇ 'ਚ ਕਾਹਦਾ ਗੁਣ ਹੈ, ਮੇਰਾ ਕਰਮ ਨਹੀਂ ਨਾਸਿਆ। ਕਰਮ ਨਹੀਂ ਛੱਡਿਆ ਦਾ ਮਤਲਬ ਉਹਨੇ ਕਰਮ ਦਾ ਨਾਸ, ਗਿਆਨ ਪਿਆ ਤਾਂ ਕਰਮ ਨਾਸ। ਕਰਮ ਦਾ ਰੰਗ ਚੜ੍ਹਦਾ ਹੀ ਨਹੀਂ ਹੈ ਗਿਆਨਵਾਨ ਨੂੰ, ਕਰਮ ਦਾ ਰੰਗ ਚੜ੍ਹਦਾ ਭਰਮ ਗਿਆਨੀ ਨੂੰ। ਕਰਮ ਉਹਦੇ ਤੇ ਕੀ ਅਸਰ ਕਰੂਗਾ? ਜਦ ਜਿਹੜਾ ਕਰਮ ਮੰਨਦਾ ਮੈਂ ਕਰਦਾ, ਉਹਦੇ ਤੇ ਰੰਗ ਚੜ੍ਹਦਾ। ਜਿਹੜਾ ਕਰਮ ਕਰਤ ਹੋਏ ਨੇ ਕੰਮ ਹੀ ਹੈ, ਉਹਤੇ ਰੰਗ ਕਿਵੇਂ ਚੜ੍ਹ ਜੂ ਕਰਮ ਦਾ? ਉਹਤੇ ਚੜ੍ਹਦਾ ਹੀ ਨਹੀਂ ਹੁੰਦਾ, ਉਹਤੇ ਅਸਰ ਹੀ ਨਹੀਂ ਕਰਮ ਕਰਨ ਦਾ, ਨਾ ਚੰਗੇ ਦਾ ਨਾ ਮਾੜੇ ਦਾ।